ਉਜੜਣ ਦਾ ਚਾਅ, ਕਿਸ਼ਤ ਨੌਵੀਂ। ਆਜਾ ਆਜਾ ਬਾਬਾ, ਅੱਜ ਗਿਆ ਨੀ ਪਕੌੜੇ ਖਾਣ? ਨਰੈਣੇ ਨੇ ਘਰੋਂ ਨਿਕਲਦੇ ਹੋਏ ਜੋਗਿੰਦਰ ਨੂੰ ਪੁੱਛਿਆ। ਪਰ ਜੋਗਿੰਦਰ ਨੇ ਕੋਈ ਜਵਾਬ ਨਾ ਦਿੱਤਾ। ਨਰੈਣਾ ਮਨ ਹੀ ਮਨ ਸੋਚਣ ਲੱਗਾ, ਬੋਲੇ ਨੂੰ ਕਿਹੜਾ ਸੁਣਦਾ ਐ। ਜੋਗਿੰਦਰ ਨੇ ਤਖ਼ਤਪੋਸ਼ 'ਤੇ ਬਹਿੰਦਿਆਂ ਆਉਂਦੇ ਹੀ ਸਵਾਲ ਕੀਤਾ, "ਕੀ ਉੱਚੀ-ਉੱਚੀ ਵਾਜਾਂ ਮਾਰੀ ਜਾਂਦਾ ਸੀ?" ਨਰੈਣੇ ਨੇ ਫਿਰ ਉੱਚੀ ਜਿਹੀ ਆਵਾਜ਼ 'ਚ ਕਿਹਾ, "ਮੈਂ ਤਾਂ ਪੁੱਛਦਾ ਸੀ ਕਿ ਅੱਜ ਗਿਆ ਨੀ ਰੇਸ਼ਮ ਕੇ?" "ਨਹੀਂ, ਆਪਾਂ ਨਹੀਂ ਜਾਂਦੇ, ਘਰ ਦੇ ਗਏ ਆ। ਮੈਂ ਰੇਸ਼ਮ ਨੂੰ ਬੁਲਾਇਆ ਨਹੀਂ ਕਦੇ, ਐਵੇਂ ਆਕੜਦਾ ਫਿਰਦਾ।" ਜੋਗਿੰਦਰ ਨੇ ਗੁੱਸੇ ਜਿਹੇ ਵਿੱਚ ਕਹਿ ਤਾ। "ਤੇਰੀ ਬਣਦੀ ਵੀ ਘੱਟ ਆ ਨਾ," ਨਰੈਣੇ ਨੇ ਚੌੜ ਜਿਹੀ ਕਰਦੇ ਨੇ ਕਹਿ ਤਾ। "ਤੂੰ ਗਿਆ ਸੀ?" ਜੋਗਿੰਦਰ ਨੇ ਪੁੱਛਿਆ। "ਹਾਂ, ਮੈਂ ਤਾਂ ਗਿਆ ਸੀ। ਅੱਜ ਸ਼ਗਨ ਸੀ ਮੁੰਡੇ ਦਾ, ਬਹੁਤ ਖ਼ਰਚਾ ਕੀਤਾ। ਆਥਣੇ ਮੀਟ ਮੁਰਗਾ ਵੀ ਚੱਲਣਾ," ਨਰੈਣੇ ਨੇ ਕਿਹਾ। "ਬਾਬਾ, ਇੱਕ ਗੱਲ ਦੱਸ ਵੀ ਪਹਿਲਾਂ ਲੋਕ ਕਿਵੇਂ ਰਹਿੰਦੇ ਸੀ? ਫਸਲਾਂ ਤਾਂ ਨਾ ਮਾਤਰ ਸੀ, ਗੁਜ਼ਾਰਾ ਕਿਵੇਂ ਕਰਦੇ ਸੀ?" ਨਰੈਣੇ ਨੇ ਜੋਗਿੰਦਰ ਨੂੰ ਪੁਰਾਣੇ ਦਿਨਾਂ ਦੇ ਖ਼ਿਆਲ ਦਿਵਾਉਂਦੇ ਹੋਏ ਕਿਹਾ। "ਉਦੋਂ ਤਾਂ ਲੋਕ ਬਹੁਤ ਭਾਈਚਾਰੇ ਵਾਲੇ ਸੀ। ਇੱਕ ਦੂਜੇ ਦਾ ਦੁੱਖ-ਸੁੱਖ ਸਾਂਝਾ ਸੀ, ਖੁਸ਼ੀਆਂ ਗਮੀਆਂ ਵੀ ਸਾਂਝੀਆਂ ਸੀ, ਇਕੱਠੇ ਖਾਂਦੇ ਪੀਂਦੇ ਸੀ," ਜੋਗਿੰਦਰ ਨੇ ਕਿਹਾ। "ਜਦੋਂ ਸੇਮ ਸੀ ਉਦੋਂ ਫਿਰ ਤਾਂ ਤਕੜੇ ਸੀ ਜਿਹੜਿਆਂ ਨੇ ਦਿਨ ਕੱਟ ਲਏ?" ਨਰੈਣੇ ਨੇ ਫਿਰ ਸਵਾਲ ਕੀਤਾ। ਅੱਗੋਂ ਜੋਗਿੰਦਰ ਨੇ ਕਿਹਾ, "ਉਦੋਂ ਤਾਂ ਫਸਲ ਜਮਾਂ ਨਹੀਂ ਹੁੰਦੀ ਸੀ। ਮੱਝਾਂ ਚਾਰਨ ਜਾਂਦੇ ਸੀ ਤਾਂ ਉਹ ਵੀ ਖੁੱਭ ਜਾਂਦੀਆਂ ਸੀ। ਘਾਹ ਘੂਹ ਹੀ ਚਾਰ ਕੇ ਪਸ਼ੂ ਪਾਲਦੇ ਸੀ।" ਨਰੈਣੇ ਨੇ ਫਿਰ ਕਿਹਾ, "ਬਾਬਾ, ਹੁਣ ਤਾਂ ਟਰਾਲੀਆਂ ਭਰ-ਭਰ ਜਾਂਦੀਆਂ ਦਾਣਿਆਂ ਦੀਆਂ, ਪੈਸੇ ਵੀ ਲੋਕਾਂ ਕੋਲ ਆ ਗਏ, ਹੁਣ ਬਾਹਰ ਧੱਕੇ ਖਾਣ ਜਾਂਦੇ ਐ।" ਨਰੈਣੇ ਨੇ ਥੋੜ੍ਹਾ ਜਿਹਾ ਕੱਢ ਕੇ ਜੇ ਗੱਲ ਕਹੀ, "ਐਵੇਂ ਤੁਰੇ ਫਿਰਦੇ ਐ। ਉਹ ਰਾਮ ਕਾ ਮੁੰਡਾ ਕਿਵੇਂ ਫਿਰਦਾ? ਕੁੜੀ ਵਿਆਹ ਕਰਾ ਕੇ ਉੱਠ ਗਈ, ਚਾਰ ਪੰਜ ਸਾਲ ਹੋ ਗਏ, ਹੁਣ ਨੂੰ ਤਾਂ ਜਵਾਕ ਵੀ ਹੋ ਜਾਂਦੇ। ਮੁੰਡਾ ਨਾ ਵਿਆਹਿਆਂ ਸੱਗ, ਨਾ ਕੁਆਰਿਆਂ ਸੱਗ, ਐਂ ਤੁਰਿਆ ਫਿਰਦਾ ਜਿਵੇਂ ਕੁੱਤੇ ਦੇ ਕੰਨ 'ਚ ਕੀੜੇ ਪਏ ਹੁੰਦੇ ਆ।" ਜੋਗਿੰਦਰ ਨੇ ਮਨ ਦੀ ਭੜਾਸ ਜਿਹੀ ਕੱਢਦੇ ਹੋਏ ਸਾਰੀ ਕਹਾਣੀ ਸੁਣਾਈ।
"ਓ ਕਿਵੇਂ ਆ? ਬੈਠੀ ਆ ਹੰਸਾਂ ਦੀ ਜੋੜੀ?" ਦੂਰੋਂ ਆਉਂਦੇ ਇਕਬਾਲ ਨੇ ਟਿੱਚਰ ਜਿਹੇ ਕਰਦੇ ਹੋਏ ਕਿਹਾ। ਜੋਗਿੰਦਰ ਤੇ ਨਰੈਣੇ ਦੀ ਉਮਰ ਦਾ ਫ਼ਰਕ ਦਾਦੇ ਪੋਤੇ ਵਾਲਾ ਸੀ, ਪਰ ਬਣਦੀ ਬਹੁਤ ਸੀ। ਇਸ ਕਰਕੇ ਲੋਕ ਨਰੈਣੇ ਨੂੰ ਜੋਗਿੰਦਰ ਬਾਰੇ ਤੇਰਾ ਯਾਰ ਕਹਿ ਕੇ ਸੰਬੋਧਨ ਕਰਦੇ ਸਨ। "ਆ ਜਾ ਬਾਈ," ਨਰੈਣੇ ਨੇ ਜਵਾਬ ਦਿੱਤਾ। "ਅੱਜ ਪਕੌੜੇ ਖਾਧੇ ਆ, ਵੇਖ ਕਿਵੇਂ ਮੇਲਦਾ ਆਉਂਦਾ।" ਜੋਗਿੰਦਰ ਨੇ ਹੱਸਦੇ ਜਿਹੇ ਹੋਏ ਕਹਿ ਤਾ। "ਪਕੌੜੇ ਨਹੀਂ ਸੀ, ਨਾਲ ਰਸਗੁੱਲੇ, ਗੁਲਾਬ ਜਾਮਣਾਂ, ਬਰਫ਼ੀ, ਪਕੌੜੇ ਚਾਰ ਵੰਨੀ ਦੇ ਸੀ," ਇਕਬਾਲ ਨੇ ਭੂਮਿਕਾ ਜਿਹੀ ਬੰਨ੍ਹਦੇ ਹੋਏ ਦੱਸਿਆ। "ਆਥਣੇ ਵੀ ਜਾਣਾ?" ਜੋਗਿੰਦਰ ਨੇ ਪੁੱਛਿਆ। "ਚਾਚਾ, ਮੈਂ ਤਾਂ ਕੱਲ੍ਹ ਬਰਾਤ ਜਾਣਾ, ਮੁੰਡਾ ਜਾਊਗਾ," ਇਕਬਾਲ ਨੇ ਦੱਸਿਆ। "ਰੱਬ ਨੇ ਬਹੁਤ ਵਧੀਆ ਸੁਣੀ ਆ, ਬਾਹਰਲੀ ਕੁੜੀ ਐ, ਪੈਸੇ ਲਾਉਣੇ ਆ ਇਹਨਾਂ ਨੇ, ਜ਼ਿੰਦਗੀ ਬਣ ਜੂ," ਇਕਬਾਲ ਨੇ ਕਿਹਾ। "ਜ਼ਿੰਦਗੀ ਕੀ ਬਣ ਜੂ, ਇੱਥੇ ਕਿਹੜਾ ਕੁਝ ਹੈ ਨਹੀਂ ਸੀ, ਮੂਰਖ ਬਣੇ ਆ ਲੋਕ," ਨਰੈਣੇ ਨੇ ਬਿਨਾਂ ਕਹੇ ਸਾਰਾ ਕੁਝ ਫਿਰ ਕਹਿ ਦਿੱਤਾ। ਉਹਦੇ ਤੋਂ ਇਹ ਗੱਲਾਂ ਸੁਣ ਕੇ ਰਿਹਾ ਨਹੀਂ ਜਾਂਦਾ ਸੀ। "ਤੈਨੂੰ ਚਾਰ ਓੜੇ ਆਉਂਦੇ ਆ ਨਾ, ਤਾਂ ਹੀ ਕਹਿੰਨਾ," ਇਕਬਾਲ ਨੇ ਨਰੈਣੇ ਦੀ ਗੱਲ ਟੋਕਦੇ ਜਿਹੇ ਹੋਏ ਕਹਿ ਤਾ। "ਮੈਨੂੰ ਤਾਂ ਚਾਰ ਓੜੇ ਆਉਂਦੇ ਐ। ਚੱਲ ਠੀਕ ਐ, ਸਬਰ ਨਾਲ ਬੈਠੇ ਤਾਂ ਆਪਦੇ ਦੇਸ਼ ਵਿੱਚ ਹੀ ਆ ਨਾ, ਪੰਜਾਹ ਕਿੱਲਿਆਂ ਵਾਲਿਆਂ ਨੂੰ ਕੀ ਘਾਟਾ ਇੱਥੇ?" ਨਰੈਣੇ ਨੇ ਗੁੱਸੇ ਜਿਹੇ ਨਾਲ ਕਹੀ ਇਹ ਗੱਲ। "ਜਮਾਂ ਸਹੀ ਐ, ਇਹਨੂੰ ਕੀ ਲੋੜ ਆ, ਜ਼ਮੀਨ ਜਾਇਦਾਦ ਆ, ਘਰ-ਬਾਰ ਆ, ਕੱਲੀ ਮਾਂ ਨੂੰ ਛੱਡ ਕੇ ਜਾਊ, ਹੁਣ ਵਧੀਆ ਆਪਦਾ ਮੌਜਾਂ ਕਰਦਾ," ਜੋਗਿੰਦਰ ਨੇ ਨਰੈਣੇ ਦਾ ਪੱਖ ਜਿਹਾ ਪੂਰਦੇ ਹੋਏ ਕਹਿ ਤਾ। "ਅੱਜ ਨਹੀਂ ਲੱਗੇ ਖੇਡਣ?" ਦੂਰੋਂ ਆਉਂਦੇ ਭਿੰਦਰ ਨੇ ਕਿਹਾ। "ਆਜੋ ਆਜੋ ਐਮ ਐਲ ਏ ਸਾਹਿਬ, ਚੌਥੇ ਬੰਦੇ ਦੀ ਘਾਟ ਸੀ," ਨਰੈਣੇ ਨੇ ਕਿਹਾ। ਚਾਰੋਂ ਸੱਜਣ ਇਕੱਠੇ ਬੈਠ ਗਏ ਅਤੇ ਨਰੈਣੇ ਨੇ ਤਾਸ਼ ਵੰਡਣੀ ਸ਼ੁਰੂ ਕਰ ਦਿੱਤੀ। ਕੁਝ ਚਿਰ ਵਿੱਚ ਹੀ ਤਖ਼ਤਪੋਸ਼ 'ਤੇ ਤਾਸ਼ ਦੇ ਪੱਤਿਆਂ ਦੀ ਖੜਾਕ ਅਤੇ ਰੇਸ਼ਮ ਕੇ ਘਰੋਂ ਆ ਰਹੀ ਗਿੱਧੇ ਦੀ ਆਵਾਜ਼ ਨੇ ਇੱਕ ਵੱਖਰਾ ਵਾਤਾਵਰਨ ਸਿਰਜ ਦਿੱਤਾ। ਸੋ ਇਹ ਨੌਵੀਂ ਕਿਸ਼ਤ ਸੀ। ਬਾਕੀ ਅਗਲੀ ਕਹਾਣੀ ਆਪਾਂ ਦਸਵੀਂ ਕਿਸ਼ਤ ਵਿੱਚ ਪੜ੍ਹਾਂਗੇ। ਧੰਨਵਾਦ।